ਤਾੜੀ ਮਾਰਨਾ ਇੱਕ ਖੁਸ਼ੀ ਜ਼ਾਹਿਰ ਕਰਨ ਦਾ ਇੱਕ ਬਹੁਤ ਵਧੀਆ ਤਰੀਕਾ ਹੈ। ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ, ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆਉਣ, ਤਾਂ ਤੁਸੀਂ ਤਾੜੀ ਵਜਾਉਣੀ ਸ਼ੁਰੂ ਕਰ ਦਿਓ। ਤਾੜੀ ਨਾਲ ਤੁਹਾਡੇ ਰੋਗ ਵੀ ਠੀਕ ਹੋਣਗੇ ਤੇ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਵੀ ਆਉਣਗੀਆਂ। ਜਦੋਂ ਅਸੀਂ ਤਾੜੀ ਵਜਾਉਂਦੇ ਹਾਂ, ਦੋਨੋਂ ਹੱਥ ਜੋੜਦੇ ਹਾਂ, ਤਾਂ ਸਾਡਾ right brain and left brain ਦੋਨੋਂ ਕਨੈਕਟਡ ਹੁੰਦੇ ਹਨ, ਜਿਸ ਨਾਲ ਆਪਣਾ ਸਬਕੌਂਸ਼ੀਅਸ ਮਾਈਂਡ ਐਕਟਿਵ ਹੁੰਦਾ ਹੈ। ਹਜ਼ਾਰਾਂ ਸਾਲ ਪਹਿਲਾਂ ਬਜ਼ੁਰਗਾਂ ਨੇ ਆਪਣੇ ਜੀਵਨ ਵਿੱਚ ਅਪਣਾਇਆ ਹੱਥ ਜੋੜ ਕਰ ਸਤਿ ਸ੍ਰੀ ਅਕਾਲ ਬੋਲਣਾ, ਕਿਉਂਕਿ ਸਾਡੇ ਹੱਥਾਂ ਦੀਆਂ ਹਥੇਲੀਆਂ ਵਿੱਚ ਸਰੀਰ ਦੇ ਬਹੁਤ ਸਾਰੇ ਪੁਆਇੰਟ ਹੁੰਦੇ ਹਨ। ਜਦੋਂ ਅਸੀਂ ਦੋਨੋਂ ਹੱਥ ਜੋੜਦੇ ਹਾਂ ਤਾਂ ਇੱਕ ਸਰਕਲ ਪੂਰਾ ਹੁੰਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਇੱਕ ਊਰਜਾ ਮਿਲਦੀ ਹੈ ਤੇ ਇਸ ਊਰਜਾ ਨਾਲ ਸਾਡੇ ਅੰਦਰ ਇੱਕ ਸਕਾਰਾਤਮਕ ਸੋਚ ਪੈਦਾ ਹੁੰਦੀ ਹੈ, ਜਿਸ ਨਾਲ ਬਲੱਡ ਸਰਕੂਲੇਸ਼ਨ ਇੰਪਰੂਵ ਹੋ ਜਾਂਦਾ ਹੈ। ਹੱਥਾਂ ਵਿੱਚ ਜਿੰਨੇ ਵੀ ਐਕੂਪ੍ਰੈਸ਼ਰ ਪੁਆਇੰਟ ਹੁੰਦੇ ਹਨ, ਸਾਰੇ ਹੀ ਐਕਟਿਵ ਹੋ ਜਾਂਦੇ ਹਨ। ਐਕੂਪ੍ਰੈਸ਼ਰ ਰਾਹੀਂ ਇਹਨਾਂ ਦਬਾਅ ਬਿੰਦੂਆਂ ਉੱਪਰ ਪ੍ਰੈਸ਼ਰ ਪਾ ਕੇ ਇਹਨਾਂ ਕਣਾਂ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਇਸ ਨਾਲ ਖੂਨ ਦਾ ਵਹਾਅ ਨਿਯਮਤ ਹੋ ਜਾਂਦਾ ਹੈ ਅਤੇ ਰੋਗਗ੍ਰਸਤ ਅੰਗ ਠੀਕ ਹੋ ਜਾਂਦਾ ਹੈ। ਕਿਉਂਕਿ ਆਸਨ ਅਤੇ ਪ੍ਰਾਣਾਯਾਮ ਆਦਿ ਨਾ ਕਰਨ ਕਰਕੇ ਅੰਗ ਸੁਸਤ ਹੋਣ ਲੱਗ ਜਾਂਦੇ ਹਨ, ਮਾਸਪੇਸ਼ੀਆਂ ਢਿੱਲੀਆਂ ਹੋ ਜਾਂਦੀਆਂ ਹਨ, ਹੱਥਾਂ, ਪੈਰਾਂ ਅਤੇ ਰੀੜ੍ਹ ਦੀ ਹੱਡੀ ਦੀ ਵੀ ਆਪਣਾ ਥਾਂ ਛੱਡਣ ਲੱਗਦੀ ਹੈ। ਕਾਰਜਸ਼ੀਲਤਾ ਹੌਲੀ-ਹੌਲੀ ਘਟਣ ਲੱਗਦੀ ਹੈ, ਸਰੀਰਕ ਅੰਗਾਂ ਵਿੱਚ ਰਕਤ ਸੰਚਾਰ ਘਟ ਜਾਂਦਾ ਹੈ। ਇਸ ਲਈ ਸਾਨੂੰ ਜ਼ੋਰ ਨਾਲ ਤਾੜੀ ਵਜਾਉਣੀ ਚਾਹੀਦੀ ਹੈ। ਐਕੂਪ੍ਰੈਸ਼ਰ ਦਾ ਅਰਥ ਹੈ ਦਬਾਅ ਪਾਉਣਾ। ਇਸ ਵਿਧੀ ਨਾਲ ਵੱਖ-ਵੱਖ ਰੋਗਾਂ ਦਾ ਚਮਤਕਾਰੀ ਰੂਪ ਵਿੱਚ ਇਲਾਜ ਹੁੰਦਾ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਕਿੰਨਾ ਹੱਸਦੇ ਹੋ? ਆਪਣੀ ਸਿਹਤ ਦੇ ਲਈ ਜ਼ਰੂਰ ਹੱਸੋ। ਹੱਸਣ ਨਾਲ ਆਤਮ ਵਿਸ਼ਵਾਸ ਵੱਧਦਾ ਹੈ ਤੇ ਮਾਨਸਿਕ ਤੌਰ 'ਤੇ ਮਜ਼ਬੂਤ ਬਣਦਾ ਹੈ। ਇਸ ਲਈ ਸਾਨੂੰ ਖੁੱਲ੍ਹ ਕੇ ਹੱਸਣਾ ਚਾਹੀਦਾ ਹੈ। ਹੱਸਣ ਨਾਲ ਚਿੰਤਾ, ਦੁੱਖ, ਗੁੱਸਾ ਤੇ ਡਿਪਰੈਸ਼ਨ ਦੂਰ ਭੱਜਦਾ ਹੈ। ਹੱਸਣਾ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੈ। ਕਹਿੰਦੇ ਹਨ ਕਿ ਹੱਸਣ ਨਾਲ ਸਾਡੇ ਦਿਲ ਦੀ ਗਤੀ ਨੂੰ ਇਸ ਤਰ੍ਹਾਂ ਵਧਾ ਦਿੰਦੀ ਹੈ ਜਿਵੇਂ ਐਕਸਰਸਾਈਜ਼ ਕਰਦੇ ਸਮੇਂ ਹੁੰਦਾ ਹੈ। ਹੱਸਣ ਨਾਲ ਸਾਡਾ ਬਲੱਡ ਪ੍ਰੈਸ਼ਰ ਵੀ ਕੰਟਰੋਲ ਰਹਿੰਦਾ ਹੈ, ਸਟਰੈਸ ਵੀ ਘਟਦਾ ਹੈ।